ਬਾਬਾ ਬਕਾਲਾ ਸਾਹਿਬ ਵਿਖੇ ਸਿੱਖ ਕੌਮ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਜਿੱਥੇ ਅਮਰਤਪਾਲ ਧੜੇ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਗਈ ਸਟੇਜ ਤੋਂ ਸੰਬੋਧਨ ਕਰਦਿਆਂ ਅਮਰਤਪਾਲ ਸਿੰਘ ਦੇ ਪਿਤਾ ਨੇ ਅਮਰਤਪਾਲ ਸਿੰਘ ਸਹਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਸਰਕਾਰਾਂ ਨੂੰ ਸਿੱਧੇ ਤੌਰ ਤੇ ਜ਼ਿੰਮੇਵਾਰ ਠਹਿਰਾਇਆ ਤੇ ਨਾਲ ਹੀ ਸਿੱਖਾਂ ਦੇ ਜੋ ਲਟਕਦੇ ਮੁੱਦੇ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਇਕਜੁੱਟ ਹੋਣ ਦੀ ਅਪੀਲ ਵੀ ਕੀਤੀ ਹੋਰ ਕੀ ਕੁਝ ਕਹਿਣਾ ਸੀ ਅਮਰਤਪਾਲ ਦੇ ਪਿਤਾ ਦਾ ਤੁਸੀਂ ਵੀ ਸੁਣੋ ਤੁਸੀਂ ਇੰਨੇ ਗਰਮੀ ਪ੍ਰਸ਼ਾਸਨ ਦੀਆਂ ਰੋਕਾਂ ਦੇ باوجود ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਚੱਲ ਕੇ ਇਹ ਇੱਥੇ ਪਹੁੰਚਿਓ ਤੁਹਾਡਾ ਇੱਕ-ਇੱਕ ਕਦਮ ਸਾਡੇ ਸਿਰ ਮੱਥੇ ਤੇ ਆ ਤੁਸੀਂ ਸਾਡਾ ਇਹ ਜਬ ਗੁਰੂ ਮਹਾਰਾਜ ਦਾ ਵਾਕ ਹੈ ਜੱਬੇ ਬਾਣ ਲੱਗਿਓ ਤਬੇ ਰੋਸ਼ ਜਾਗਿਓ ਇਹ ਜੋ ਸਰਕਾਰਾਂ ਸਾਡੇ ਨਾਲ ਜ਼ੁਲਮ ਧੱਕਾ ਸਾਡੇ ਬੰਦੀ ਸਿੰਘ 32 33 35 ਬੰਦੀ ਸਾਲ ਹੋ ਚੱਲੇ ਆ ਉਹਨਾਂ ਨੂੰ ਜਿਹਨਾਂ ਤੋਂ ਛੱਡਿਆ ਜਾ ਰਿਹਾ ਉਹਨਾਂ ਦੇ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ ਤੇ ਇਹ ਠੱਕੇ ਸਾਈ ਜਿਹੜੀ ਆ ਇਹ ਸਾਡੀ ਕੌਮ ਔਰ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਕਰੂਗੀ ਇਸ ਕਰਕੇ ਹੁਣ ਸਰਕਾਰਾਂ ਨੂੰ ਆਪਣਾ ਪੜਿਆ ਵਿਚਾਰ ਲੈਣਾ ਚਾਹੀਦਾ ਹੈ ਕਿ ਤੁਸੀਂ ਵਾਅਦੇ ਕਰਕੇ ਬੰਦੀ ਸਿੰਘਾਂ ਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ 550 ਸਾਲਾਂ ਦੀਵਸਤੇ ਕਿਹਾ ਸੀਗਾ ਕਿ ਅਸੀਂ ਬੰਦੀ ਸਿੰਘ ਰਿਹਾ ਕਰ ਦਾਂਗੇ ਉਦੋਂ ਬਾਅਦ ਮੁੱਕਰ ਕੇ ਹੁਣ ਇਹਨਾਂ ਸਰਕਾਰਾਂ ਤੇ ਕੀ ਤੁਸੀਂ ਇਤਵਾਰ ਕਰ ਸਕਦੇ ਜੋ ਇਹ ਸਾਡੀ ਕੌਮ ਨੂੰ ਸਾਡੀ ਹੋਦਾ ਸਾਨੂੰ ਮਲਿਆ ਮੇੜ ਕਰਨ ਤੇ ਦੁਲੀਆਂ ਹੋਈਆਂ ਸਾਡੀ ਨੌਜਵਾਨੀ ਨੂੰ ਨਸ਼ਿਆਂ ਵਿੱਚ ਤੇ ਸਾਡੀ ਕਿਸਾਨੀ ਦੀਆਂ ਜ਼ਮੀਨਾਂ ਖੋ ਕੇ ਸਾਨੂੰ ਇਸ ਧਰਤੀ ਤੋਂ ਅਖਾੜਨਾ ਚਾਹੁੰਦੇ ਆ ਇਸ ਧਰਤੀ ਤੇ ਹੋਰ ਲੋਕਾਂ ਨੂੰ ਵਸਾਉਣਾ ਚਾਹੁੰਦੇ ਆ ਇਸ ਕਰਕੇ ਪੰਜਾਬ ਦੇ ਜੋਧੇ ਸੂਰਬੀਰ ਬਹਾਦਰੋ ਤੁਹਾਡਾ ਅਸੀਂ तहे ਦਿਲ ਤੋਂ ਧੰਨਵਾਦ ਕਰਦੇ ਆ ਕਿ ਤੁਸੀਂ ਇਹ ਨਾ ਝੁਲਮਾਂ ਦੇ ਇਹ ਨਾ ਸਰਕਾਰਾਂ ਦੇ ਜ਼ੁਲਮਾਂ ਅੱਗੇ ਡੜ ਕੇ ਖੜੇ ਜੋ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ ਆਪਣੇ ਬੰਦੀ ਸਿੰਘਾਂ ਦੀ ਬਾਤ ਪਾਉਂਦੇ ਹੋ ਜਿਹੜੇ ਗੁਰੂ ਸਾਹਿਬ ਦੀਆਂ ਬਦਮੀਆਂ ਕਰਨ ਵਾਲੇ ਆ ਉਹਨਾਂ ਨੂੰ ਕੋਈ ਸਜ਼ਾਵਾਂ ਨਹੀਂ ਹੋ ਰਹੀਆਂ ਇੱਕ ਸਿੰਘ ਸਾਡਾ ਕਈ ਮਹੀਨਿਆਂ ਤੋਂ ਟਾਵਰ ਤੇ ਚੜ੍ਹ ਕੇ ਬੈਠਾ ਬੇਅਦਬੀ ਦੇ ਇਨਸਾਫ਼ ਵਾਸਤੇ ਬੇਅਦਬੀ ਦੇ ਕਾਨੂੰਨ ਵਾਸਤੇ ਉਹ ਵੀ ਟਾਲ ਮਟੋਲ ਕੀਤੀ ਜਾ ਰਹੀ ਆ ਸਾਡਾ ਕੌਮੀ ਇਨਸਾਫ਼ ਮੋਰਚਾ 3 ਸਾਲ ਹੋ ਗਿਆ ਉਹਨੂੰ ਲੱਗੇ ਨੂੰ ਉੱਥੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਤੁਸੀਂ ਦੱਸੋ ਕਿ ਹੁਣ ਇਹਨਾਂ ਸਰਕਾਰਾਂ ਕੋਲ ਭੀਖ ਮੰਗਦੇ ਰਵਾਂਗੇ ਕਿ ਜਾਂ ਆਪਣੀ ਸਰਕਾਰ ਬਣਾ ਕੇ ਆਪਾਂ ਇਨਸਾਫ ਲਵਾਂਗੇ ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਸਾਰੇ ਆਗੂਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਇਹ ਭਾਈ ਭ ਸਰਬਜੀਤ ਸਿੰਘ ਜੀ ਖਾਲਸਾ ਐਮਪੀ ਫਰੀਦਕੋਟ ਸਾਹਿਬ ਜਥੇਦਾਰ ਜਸਬੀਰ ਸਿੰਘ ਜੀ ਰੋਡੇ ਸਭ ਕਾ ਜਸੇਦਾਰ ਅਕਾਲ ਤਖਸਦਾ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਵੀ ਇੱਥੇ ਆ ਕੇ ਹਾਜ਼ਰੀ ਲਵਾਈ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਸਾਡੀਆਂ ਅਕਾਲੀ ਦਲ ਵਾਰਸ ਦੀਆਂ ਟੀਮਾਂ ਸਾਰੇ ਜਿਲ੍ਹਿਆਂ ਤੋਂ ਪਹੁੰਚੀਆਂ ਉਹਨਾਂ ਦਾ ਕਦਮ ਕਦਮ ਸਾਡੇ ਸਿਰ ਮੱਥੇ ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਆ ਕਿ ਇਹਨਾਂ ਸਰਕਾਰਾਂ ਨੂੰ ਚੇਤਾਵਨੀ ਦਿੰਨੇ ਆ ਕਿ ਸਾਡੇ ਬੰਦੀ ਸਿੰਘ ਵੀ ਰਿਹਾ ਕਰੋ ਅਸੀਂ ਆਪਣੀਆਂ ਜ਼ਮੀਨਾਂ ਦਾ 1 ਇੰਚ ਵੀ ਤੁਹਾਨੂੰ ਇਦਾਂ ਧੱਕੇ ਨਾਲ ਖੋਹ ਨਹੀਂ ਦਵਾਗੇ ਇਸ ਕਰਕੇ ਸਾਰੇ ਆਪਾਂ ਰਲ ਮਿਲ ਕੇ ਜੋ ਜੇ ਕਿਸਾਨੀ ਜਿਹੜੀ ਆ ਸਾਡੀ ਰੀੜ ਦੀ ਹੱਡੀ ਆ ਜੇ ਇਹ ਨਾ ਰਹੀ ਤੇ ਆਪਣੀਆਂ ਸਰਦਾਰੀਆਂ ਵੀ ਨਹੀਂ ਰਹਿਣੀਆਂ ਇਸ ਕਰਕੇ ਆਪਾਂ ਸਾਰੇ ਜਾਣੇ ਆਪਣੇ ਖਾਲਸਾ ਪੰਥ ਨੂੰ ਸਮਰਪਿਤ ਹੋਈਏ ਚੜ੍ਹਦੀ ਕਲਾ ਨਾਲ ਆਪਣੇ ਨੌਜਵਾਨੀ ਨੂੰ ਖਾਲਚੜ ਕੇ ਅਪੀਲਿਆ ਕਿ ਸਰਕਾਰਾਂ ਸਾਨੂੰ ਨਸ਼ੇ 'ਚ ਡੋਬ ਕੇ ਮਾਰਨਾ ਚਾਹੁੰਦੀਆਂ ਤੁਸੀਂ ਸचेत ਹੋਵੋ ਇਹਨਾਂ ਦੀਆਂ ਚਾਲਾਂ ਨੂੰ ਸਮਝੋ ਗੁਰੂ ਦੇ ਲਾਲ ਲੱਗੋ ਗੁਰੂ ਵਾ ਗੁਰੂ ਦੇ ਗੁਰੂ ਬਾਣੀ ਦੇ ਧਾਰਨੀ ਬਣੋ ਇਸ ਕਰਕੇ ਆਪਾਂ ਆਪਣਾ ਜੀਵਨ ਉਸਵਾਰੋ ਤੇ ਤਾਂ ਹੀ ਆਪਣੇ ਪੰਜਾਬ ਦਾ ਪੰਥ ਦਾ ਤੇ ਆਪਣਾ ਭਲਾ ਹੋ ਸਕਦਾ ਕਿਉਂਕਿ ਗੁਰੂ ਮਹਾਰਾਜ ਦਾ ਪੰਥ ਸਰਬੱਤੇ ਭਲੇ ਦਾ ਪੰਥ ਆ ਇਸ ਕਰਕੇ ਇਹਦੇ ਵਿੱਚ ਕਿਸੇ ਨਾ ਵੀ ਕੋਈ ਵਿਥ ਵਿਕਤਰਾ ਨਹੀਂ ਕਰਦਾ ਇਹ ਜਾਤ ਪਾਤ ਤੋਂ ਰਹਿਤ ਆ ਇਹ ਸਾਰੇ ਧਰਮਾਂ ਦਾ ਸਤਕਾਰ ਕਰਦਾ ਇਸ ਕਰਕੇ ਆਪਾਂ ਸਾਰੇ ਜਾਣੇ ਸਾਰਿਆਂ ਦਾ ਸਹਿਯੋਗ ਲੈ ਕੇ ਇਹ ਪੰਜਾਬ ਨੂੰ ਆਬਾਦ ਰੱਖੀਏ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ ਪੰਜਾਬ ਦੀ ਧਰਤੀ ਜਿਹੜੀ ਆ ਇਹ ਇਹਨੂੰ ਬਚਾਈਏ ਇਹਨੂੰ ਇਹਦਾ ਪਾਣੀ ਬਚਾਈਏ ਇਹ ਸਾਰੀਆਂ ਚੀਜ਼ਾਂ ਸਾਡੀ ਜ਼ਿੰਮੇਵਾਰੀ ਆ ਕਿਉਂ ਅਸੀਂ ਇਹ ਜੋ ਸਾਡੀ ਪਾਰਟੀ ਦੀਪ ਸਿੱਧੂ ਨੇ ਇਹਦਾ ਨਾਂ ਰੱਖਿਆ ਵਾਰਿਸ ਪੰਜਾਬ ਦੇ ਵਾਰਸ ਅਸੀਂ ਆ ਸਾਨੂੰ ਇਹਦਾ ਫਿਕਰ ਹੋਣਾ ਚਾਹੀਦਾ ਕਿਉਂਕਿ ਜਿਹੜਾ ਧਾੜ ਵੀ ਆਉਂਦੇ ਦਿੱਲੀ ਤੋਂ ਉਹਨਾਂ ਦਾ ਤਾਂ ਮਤਲਬ ਹੈ ਇੱਥੋਂ ਲੁੱਟ ਕੇ ਇੱਥੋਂ ਸਾਨੂੰ ਕੁੱਟ ਕੇ ਇਹ ਜਾਣਦਾ ਇਸ ਕਰਕੇ ਆਪਾਂ ਨੂੰ ਹੁਣ ਇਹਨਾਂ ਕੋ ਬੜਾ ਚਿਰ ਖ្វਾਰ ਹੋ ਚੁੱਕੇ ਆ ਇਸ ਕਰਕੇ ਹੁਣ ਆਪਾਂ ਇਕੱਠੇ ਹੋਈਏ ਸਾਰੇ ਜਣੇ ਰਲ ਮਿਲ ਕੇ ਹੰਬੜਾ ਮਾਰੀਏ ਤੇ ਆਉਣ ਵਾਲੇ ਸਮੇਂ ਲਈ ਜਿਹੜਾ ਉਈ ਆਪਾਂ ਜਿਹੜੇ ਆ ਰਲ ਮਿਲ ਕੇ ਕੋਈ ਇਹੋ ਜਿਹਾ ਪਾਣ ਨਹੀਂ ਬਣੀਆਂ ਆਪਣੀ ਸਰਕਾਰ ਬਣਾਈਆਂ ਆਪਣੀ ਬੰਦੀ ਸਿੰਘ ਰਿਆ ਕਰੀਏ ਇਹੋ ਜੋ ਕਾਲੇ ਕਾਨੂੰਨ ਜੋ ਪਰਗੇ ਐਨਐਸਏ ਅਰਗੇ ਸਾਡੇ ਨੌਜਵਾਨਾਂ ਤੇ ਲਾਏ ਜਾਂਦੇ ਆ ਬਿਨਾ ਕਿਸੇ ਕਾਰਨ ਤੋਂ ਬਿਨਾ ਕਿਸੇ ਦੋਸ਼ ਤੋਂ ਉਹਨਾਂ ਨੂੰ ਰੋਕੀਏ ਉਹਨਾਂ ਦਾ ਮੁਕੰਮਲ ਤੌਰ ਤੇ ਖਾਤਮਾ ਕਰੀਏ ਇਹ ਇਹ ਤਾਂ ਹੀ ਹੋ ਸਕਦਾ ਕਿ ਜੇ ਆਪਾਂ ਸਾਰੇ ਜਾਣੇ ਇਹ ਸੋਚੀਏ ਸਮਝੀਏ ਕਿ ਅਸੀਂ ਹੁਣ ਕਿਹਦਾ ਸਾਥ ਦੇਣਾ ਕਿ ਉਹ ਦੂਜਿਆਂ ਦਾ ਆਪਾਂ ਦੇਖੇ ਬਹੁਤ ਸਮਾਂ ਵੇਖ ਲਿਆ ਉਹਨਾਂ ਨੇ ਆਪਾਂ ਨੂੰ ਕੀ ਦਿੱਤਾ ਪੰਜਾਬ ਦੇ ਸਿਰ ਤੇ ਜੋ ਕਰਜ਼ਾ ਵਾ ਉਹ ਬਾਹਰੋਂ ਆਈਆਂ ਧਾੜ ਵੀ ਜੜਿਆ ਉਹ ਐਸ਼ ਪ੍ਰਸਤੀ ਕਰ ਰਿਆ ਇੱਥੋਂ ਲੁੱਟ ਕੇ ਲੈ ਜਾ ਰਹੇ ਆ ਇੱਥੇ ਹੁਣ ਬਹੁਤ ਵੱਡਾ ਪੰਜਾਬ ਦੇ ਸਿਰ ਕਰਜ਼ਾ ਵੀ ਚੜਾ ਦਿੱਤਾ ਅਜੇ ਹੋਰ ਵੀ ਮੇਰਾ ਖਿਆਲ 1.5 ਸਾਲ ਚ ਨਾ ਅਜੇ ਹੋਰ ਚੜਾਉਣਗੇ ਇਹਦੇ ਵਾਸਤੇ ਆਪਾਂ ਸਾਰੇ ਜਣੇ ਤਕੜੇ ਹੋਈਏ ਬਾਕੀ ਜਿੰਨੇ ਵੀ ਇੱਥੇ ਸਾਡੇ ਸਕਾਰਜੋਗ ਜਿਨ੍ਹਾਂ ਦੇ ਪਰਿਵਾਰ ਜੇਲਾਂ ਚ ਆ ਜਿਹੜੇ ਬੰਦੀ ਸਿੰਘ ਆ ਉਹ ਉਹਨਾਂ ਦਾ ਵੀ ਅਸੀਂ ਇੱਥੇ ਆਇਆ ਤੇ ਧੰਨਵਾਦ ਕਰਦੇ ਆ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਅੱਜ ਜੀ ਆਇਆਂ ਕਹਿੰਦੇ ਆ ਬਾਕੀ ਜਿਹੜੇ ਸਿੰਘਾਂ ਨੇ ਜਿਹੜੇ ਪਰਿਵਾਰਾਂ ਨੇ ਜਿਹੜੇ ਬੁੱਚਣ ਪੁਲਿਸ ਅਫਸਰਾਂ ਦੇ ਖਿਲਾਫ 30-32 ਸਾਲ ਲੜਾਈ ਲੜ ਕੇ ਇਨਸਾਫ ਲਿਆ ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਉਹਨਾਂ ਦੇ ਚਰਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਆ ਸਰਦਾਰ ਸਰਬਜੀਤ ਸਿੰਘ ਵੇਰਕਾ ਤੇ ਉਹਨਾਂ ਦੀ ਟੀਮ ਜਿਹੜੀ ਜਿਨ੍ਹਾਂ ਨੇ ਇਹ ਬੜ ਬਹੁਤ ਵੱਡੀ ਲੜਾਈ ਲੜੀ ਇਹ ਬੁੱਚੜ ਪੁਲਿਸ ਅਫਸਰਾਂ ਨੂੰ ਬਹੁਤਿਆਂ ਨੂੰ ਸਜਾਵਾਂ ਕਰਾਈਆਂ ਅਸੀਂ ਉਹਨਾਂ ਦਾ ਵੀ ਧੰਨਵਾਦ ਵੀ ਕਰਦੇ ਹਾਂ ਤੇ ਉਹਨਾਂ ਦਾ ਸਨਮਾਨ ਵੀ ਕਰਾਂਗੇ ਤੇ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਢੋਰ ਕੇ ਖੜਾਂਗੇ ਕਿ ਇਹ ਤੇ ਬਹੁਤ ਵੱਡਾ ਕਾਰਜ ਕੀਤਾ ਤੁਸੀਂ ਤੁਹਾਡਾ ਕੌਮ ਦੇ ਉੱਪਰ ਬਹੁਤ ਵੱਡਾ ਇਸ਼ਾਨ ਆ ਇਸ ਕਰਕੇ ਜਿਹੜੀ ਆ ਬੱਚੀ ਸਾਡੀ ਰਾਜਸਥਾਨ ਚ ਪੇਪਰ ਦੇਣ ਗਈ ਸੀ ਉਹਨੂੰ ਉਹਦੇ ਕਕਾਰਾਂ ਦੀ ਵਜ੍ਹਾ ਨਾਲ ਉਹਦਾ ਸਿੱਖੀ ਸਰੂਪ ਜਿਹੜਾ ਸਾਡੇ ਸਾਡੀਆਂ ਸਰਕਾਰਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਉਹਨੂੰ ਢਾਹ ਲਾਉਣ ਵਾਸਤੇ ਉਹਨਾਂ ਨੇ ਉਹਨੂੰ ਕਿਹਾ ਪਰ ਉਹ ਸ਼ੇਰ ਦੀ ਬੱਚੀ ਨੇ ਪੰਥ ਦੀ ਧੀ ਨੇ ਬੜੀ ਜੁਰਤ ਨਾਲ ਉਹ ਆਪਣੇ ਕੈਰੀਅਰ ਦੀ ਪਰਵਾਹ ਨਹੀਂ ਕੀਤੀ ਗੁਰੂ ਦਾ ਸਿੱਖ ਹੋਣ ਦਾ ਕੀ ਫਰਜ਼ ਆ ਉਨੋਂ ਰਬ ਆਇਆ ਉਹ ਬੱਚੀ ਦੇ ਸਾਨੂੰ ਬਹੁਤ ਵੱਡਾ ਮਾਣ ਆ ਅਸੀਂ ਉਹ ਧੀ ਨੂੰ ਹਮੇਸ਼ਾ ਉਹਦੇ ਰੀ ਨਿ ਰਵਾਂਗੇ ਉਹਨੇ ਪੰਥ ਦੀ ਵੱਡੀ ਬਹੁਤ ਵੱਡੀ ਸੇਵਾ ਕੀਤੀ ਆ ਜਿਹੜੀ ਕਿ ਸਾਡੀਆਂ ਬੜੀਆਂ-ਬੜੀਆਂ ਜਥੇਬੰਦੀਆਂ ਕਈ ਗਰਾਂ ਬਹੁਤ-ਬਹੁਤ ਲੰਮਾ ਥਾਵਾਂ ਸੇਵਾ ਕਰਕੇ ਵੀ ਨਹੀਂ ਕਰ ਸਕਦੀਆਂ ਇਸ ਕਰਕੇ ਉਹਨਾਂ ਦੇ ਪਰਿਵਾਰ ਦਾ ਉਹਨਾਂ ਦੇ ਮਾਤਾ-ਪਿਤਾ ਦਾ ਉਹਨਾਂ ਦੇ ਜਿਹੜੇ ਰਿਸ਼ਤੇਦਾਰਾਂ ਦਾ ਅਸੀਂ तहे ਦਿਲ ਤੋਂ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹੋ ਜੀ ਬਹਾਦਰ ਬੱਚੀ ਨੂੰ ਜਨਮ ਦਿੱਤਾ ਜਿਹਨੇ ਪੰਥ ਦੀ ਇੱਜ਼ਤ ਵਾਸਤੇ ਆਪਣੇ ਕੈਰੀਅਰ ਦੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ ਨੀ ਦਾ ਜੱਜ ਦੀ ਕੁਰਸੀ ਸਾਡੇ ਤੇ ਇਥੇ ਛੋਟੀਆਂ-ਛੋਟੀਆਂ ਗੱਲਾਂ ਵਾਸਤੇ ਅਸੀਂ ਆਪਣੇ ਧਰਮ ਨੂੰ ਤਲਾਸ਼ ਲਈ ਦੇ ਦਿੰਨੇ ਆ ਪਰ ਉਹ ਬੱਚੀ ਤੇ ਸਾਨੂੰ ਬਹੁਤ ਵੱਡਾ ਮਾਣ ਆ ਅਸੀਂ ਬਾਕੀ ਅੱਜ ਸਾਨੂੰ ਇੱਕ ਬਹੁਤ ਵੱਡੀ ਘਾਟ ਮਹਿਸੂਸ ਹੋ ਰਹੀ ਆ ਸਾਡੇ ਜਸਕਰਨ ਸਿੰਘ ਜੀ ਕਾਨ ਸਿੰਘ ਵਾਲਾ ਜਿਨ੍ਹਾਂ ਨੇ ਸਾਡੇ ਨਾਲ ਹਮੇਸ਼ਾ ਮੋਢੇ ਨਾ ਮੋਟਾ ਢਾਂ ਕੇ ਖੜੇ ਰਹੇ ਉਹ ਉਹਨਾਂ ਦੀ ਸਿਹਤ ਨਸਾਜ ਹੋਣ ਕਰਕੇ ਉਹ ਇੱਥੇ ਪਹੁੰਚ ਨਹੀਂ ਸਕੇ ਉਹਨਾਂ ਦੀ ਵੀ ਅਸੀਂ ਹਾਜ਼ਰੀ ਲਾਉਨੇ ਆ ਤੁਹਾਡੇ ਚਰਨਾਂ 'ਚ ਉਹਨਾਂ ਵੱਲੋਂ ਫਤੇ ਬੁਲਾਉਨੇ ਆ ਦੂਸਰਾ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਸੰਗਤਾਂ ਨੂੰ ਤੁਹਾਨੂੰ ਵੀ ਬੇਨਤੀ ਕਰਦੇ ਆ ਸੱਚੇ ਪਾਤਸ਼ਾਹ ਕਿ ਉਹਨਾਂ ਨੂੰ ਜਲਦੀ ਜਲਦੀ ਤੰਦਰੁਸਤੀ ਬਖਸ਼ਣ ਦੂਸਰੇ ਸਾਡੇ ਗਰਸੇਵ ਸਿੰਘ ਜੀ ਜਵਾਰ ਕੇ ਸਾਹਿਬ ਜਿਨ੍ਹਾਂ ਨੇ ਫਰੀਦਕੋਟ ਦੀ ਇਲੈਕਸ਼ਨ ਚ ਦਿਨ ਰਾਤੇ ਕਰਕੇ ਭਾਈ ਸਰਬਜੀਤ ਸਿੰਘ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਜੋ ਬਹੁਤ ਵੱਡੀ ਜਿਹੜੀ ਪ੍ਰਾਪਤੀ ਸੀ ਉਹ ਕੀਤੀ ਕਰਵਾਈ ਸੰਕਟਾਂ ਦੇ ਸਹਿਯੋਗ ਨਾਲ ਉਹ ਵੀ ਉਸ ਪਿਛਲੇ 2.5 ਮਹੀਨਿਆਂ ਤੋਂ ਉਹ ਵੀ ਸੇਝਾਬ ਨਹੀਂ ਗਏ ਉਹਨਾਂ ਨੂੰ ਵੀ ਕੁਝ ਪ੍ਰੋਬਲਮ ਇਹ ਪ੍ਰੋਬਲਮ ਆ ਗਈ ਮੁਸ਼ਕਲ ਆ ਗਈ ਉਹ ਵੀ ਮੰਜੇ ਤੇ ਆ ਉਹਨਾਂ ਵਾਸਤੇ ਵੀ ਤੁਸੀਂ ਵੀ ਅਰਦਾਸ ਕਰੋ ਤੇ ਅਸੀਂ ਵੀ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਦੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਨੂੰ ਜਲਦੀ ਜਲਦੀ ਤੰਦਰੁਸਤੀ ਬਖਸ਼ਣ ਤੇ ਉਹ ਆ ਕੇ ਆਪਣੀ ਕੌਮ ਦੀ ਸੇਵਾ ਕਰਨ ਤੇ ਇਹਨਿਆਂ ਕ ਬੇਨਤੀਆਂ ਕਰਦੇ ਆ ਕੋਈ ਭੁੱਲਚੁੱਕ ਹੋਵੇ ਉਹਦੇ ਲਈ ਅਸੀਂ ਮਾਫੀ ਵੀ ਚਾਹੁੰਨੇ ਤੁਹਾਡੇ ਕੋਲ ਤੁਹਾਡਾ ਅਸੀਂ ਤਹਿ ਦਿਲ ਤੋਂ ਕਿੰਨਾ ਧੰਨਵਾਦ ਕਰ ਸਕਦੇ ਆ ਕਿ ਤੁਸੀਂ ਸਾਨੂੰ ਹਮੇਸ਼ਾ ਹੀ ਬਹੁਤ ਵੱਡਾ ਪਹਿਲਾ ਵੀ ਮਾਨ ਸਤਕਾਰ ਬਖਸ਼ਿਆ ਜੋ ਖਡੂਰ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਉਦੋਂ ਬਾਅਦ ਹਰ ਜਗ੍ਹਾ ਤੇ ਜਿੱਥੇ ਵੀ ਕੋਈ ਸਾਡੇ ਨਾਲ ਜਾਂ ਸਾਡੀ ਕੌਮ ਨਾਲ ਠਕਾ ਹੋਣ ਦੀ ਗੱਲ ਹੁੰਦੀ ਆ ਉਥੇ ਤੁਸੀਂ ਸਾਡਾ ਸਹਿਯੋਗ ਦੇ ਕੇ ਸਾਨੂੰ ਨਵਾਜ ਦਿਓ ਅਸੀਂ ਤੁਹਾਡਾ ਕਦੀ ਵੀ ਦੇਣ ਨਹੀਂ ਦੇ ਸਕਦੇ ਅਸੀਂ ਬਾਕੀ ਜੋ ਅੱਗੇ ਵੀ ਕਿਹਾ ਗਿਆ ਕਿ ਸਾਡੀ ਨੌਜਵਾਨੀ ਨੂੰ ਜੋ ਨਸ਼ਿਆਂ ਚ ਬਰਬਾਦ ਕੀਤਾ ਜਾ ਰਿਹਾ ਜਦੋਂ ਵੀ ਕੋਈ ਮੌਕਾ ਬਣਦਾ ਕਿ ਅਸੀਂ ਨਸ਼ਿਆਂ ਦੇ ਉੱਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਦੋਂ ਕੋਈ ਫੰਡ ਰੀਲੀਜ਼ ਹੁੰਦੇ ਆ ਤੇ ਅਸੀਂ ਪਹਿਲਾ ਕੰਮ ਕੋਈ ਚੰਗਾ ਵਧੀਆ ਹਸਪਤਾਲ ਬਣਾ ਕੇ ਸਾਡੀ ਨੌਜਵਾਨੀ ਨਸ਼ਿਆਂ ਦਾ ਕੱਢਣ ਦਾ ਕਰਾਂਗੇ ਬਾਕੀ ਹੋਰ ਜੋ ਵੀ ਸੰਗਤਾਂ ਦੇ ਸਹਿਯੋਗ ਨਾਲ ਜੋ ਕੁਝ ਮਤੇ ਆ ਸਾਡੀ ਟੀਮ ਨੇ ਬਣਾਏ ਹੋਏ ਆ ਉਹ ਤੁਹਾਡੇ ਚਰਨਾਂ 'ਚ ਰੱਖਣ ਜਾ ਰਹੇ ਆ ਉਹ ਸਾਡੇ ਸਾਥੀ ਰੱਖਣਗੇ ਮੈਂ ਇਹਨਿਆਂ 'ਕ ਬੇਨਤੀਆਂ ਕਰਦਾ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਕਿ ਐਡਾ ਵੱਡਾ ਤੁਸੀਂ ਸਾਨੂੰ ਹੰਗਾਰਾ ਦੇ ਕੇ ਸਾਨੂੰ ਨਵਾਜਿਆ ਅਸੀਂ ਹਮੇਸ਼ਾ ਹੀ ਤੁਹਾਡੇ ਰਿਣੀ ਰਵਾਂਗੇ